ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਤੇ ਨੇੜੇ ਸ਼ਹਿਰ ਵੀ ਜਿਹੜਾ ਦੋਸਤੋ ਫਰੀਦਕੋਟ ਹੈ ਜੀ। ਫਰੀਦਕੋਟ ਤੋਂ ਦੋਸਤੋ ਜਦੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਵੱਡੇ ਹਾਈਵੇ ਦੇ ਉੱਤੇ ਹੀ ਇਹ ਪਿੰਡ, ਠੀਕ ਹੈ ਜੀ। ਵੱਡੇ ਪਿੰਡਾਂ ਦੇ ਵਿੱਚ ਦੋਸਤੋ ਇਸ ਪਿੰਡ ਦੀ ਗਿਣਤੀ ਹੈ ਜੀ। ਇਸ ਘਰ ਦੇ ਵਿੱਚੋਂ ਵੈਸੇ ਵੀਡੀਓ ਵੀ ਕਾਫੀ ਦਿਖਾਈਆਂ ਤੁਹਾਨੂੰ, ਅੱਜ ਤਿੰਨ ਨਗ ਇਸ ਘਰ ਦੇ ਵਿੱਚੋਂ ਕਵਰ ਕਰਕੇ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ ਵਿੱਚ ਦੋ ਝੋਟੀਆਂ ਹੋਣਗੀਆਂ ਜੀ ਤੇ ਇੱਕ ਬੂਰਾ ਨੀਲੀ ਰਾਵੀ ਨਸਲ ਦੇ ਵਿੱਚ ਦੋਸਤੋ ਕਟਾ ਬਈ ਹੋਣਾ ਕੋਲੇ, ਠੀਕ ਹੈ। ਝੋਟੀਆਂ ਵੀ ਬਹੁਤ ਸੋਹਣੇ ਢਾਂਚਿਆਂ ਦੀਆਂ ਹੋਣਗੀਆਂ। ਇੱਕ ਝੋਟੀ ਇਹਨਾਂ ਦੇ ਵਿੱਚ ਨੀਲੀ ਰਾਵੀ ਨਸਲ ਦੇ ਵਿੱਚ ਆ ਤੇ ਇੱਕ ਜਿਹੜੀ ਦੋਸਤੋ ਮੁਰਾ ਨਸਲ ਦੇ ਵਿੱਚ ਹੈ ਜੀ। ਸੋਹਣੀਆਂ ਝੋਟੀਆਂ, ਬਾਕੀ ਢਾਂਚੇ ਢੂੰਚੇ ਇਹਨਾਂ ਦੇ ਸੋਹਣੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਰੇਟ ਰੂਟ ਤੋਂ ਬਾਈ ਤੋਂ ਵੀਡੀਓ ਚ ਹੀ ਕਰਾ ਲਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਕਰਕੇ ਤੁਸੀਂ ਖਰੀਦ ਲੈਣਾ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਆਪਣਾ ਧਰਮਿੰਦਰ ਆ ਜੀ, ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਆ।
ਪਿੰਡ ਆਪਣਾ ਗੋਲੇ ਵਾਲਾ। ਠੀਕ ਹੈ। ਅੱਛਾ, ਵਪਾਰ ਤੌਰ ਤੇ ਪਸ਼ੂ ਆਈ ਜਾਂਦੇ ਆਪਣੇ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ। ਕਾਫੀ ਟਾਈਮ ਤੋਂ ਵੀਡੀਓ ਪਾਉਣ ਲੱਗਿਆ ਮੈਂ।
ਅੱਛਾ ਅੱਛਾ,
ਪਹਿਲਾਂ ਮੱਝਾਂ ਮੁੱਝਾਂ ਘਰੇ ਰੱਖੀਆਂ ਸੀ, ਉਹ ਵੇਚ ਕੇ ਫੇਰ ਵਿਹਲਾ ਹੋਇਆ।
ਠੀਕ ਆ। ਹੁਣ ਤੋਰੀ ਰੱਖਣਾ ਕੰਮ, ਠੀਕ ਆ।
ਹੁਣ ਹੁਣ ਲਿਆਇਆ ਕਰਾਂਗੇ ਡੰਗਰ।
ਲੈ ਰੂਟੀਨ ਚ ਆਇਆ ਕਰਨਗੇ ਹੁਣ,
ਹਾਂਜੀ ਹਾਂਜੀ, ਚੰਗੇ ਡੰਗਰ ਹੀ ਲਿਆਉਂਦੇ ਆ ਜੀ ਆਪਾਂ।
ਠੀਕ ਹੈ। ਅੱਛਾ ਜੀ, ਇਧਰਲੇ ਪਾਸੇ ਸ਼ੁਰੂ ਕਰੀਏ ਅੱਜ। ਬੂਰਾ ਕਟਾ ਹੈ ਨਾ, ਕਿੰਨੇ ਟਾਈਮ ਦਾ ਹੋ ਗਿਆ ਹੁਣ ਬਾਈ ਇਹ?
ਬੂਰਾ ਜੀ, ਹਾਂ, ਨੀਲੀ ਰਾਵੀ ਦਾ। ਇਹ ਹੈਗਾ ਜੀ ਡੇਢ ਕੁ ਸਾਲ ਦੇ ਨੇੜੇ ਜੀ ਆ, ਏਡੇ ਕੱਟ ਚ ਆਈ, ਬਹੁਤ ਚੰਗਾ ਕੱਟਾ।
ਅੱਛਾ ਠੀਕ ਹੈ। ਖੋਲ ਲੈ ਖੋਲ ਲੈ ਇਹਨੂੰ, ਗੇੜਾ ਕਢਾ। ਪਤਾ ਕਿਹੜਾ ਸੀ ਮੰਜਾ ਮਾਂ ਵਗੈਰਾ ਕੁਛ ਪਤਾ ਹੋਵੇ?
ਇਹ ਯਾਰ ਇੱਧਰ ਫਿਰੋਜ਼ਪੁਰੋਂ ਲਿਆਂਦਾ, ਉਹਨਾਂ ਦੇ ਘਰੇ ਹੀ ਸਾਨ ਆ ਬੂਰਾ।
ਅੱਛਾ, ਬੂਰਾ ਸਾਨੀ ਹੈ, ਠੀਕ ਹੈ।
ਹਾਂ,
ਦੋਸਤੋ ਕੱਟਾ ਬੜਾ ਸੋਹਣਾ, ਬਿਲਕੁਲ ਬੂਰਾ ਲਾਲ ਬੂਰਾ ਰੰਗ ਤੇ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਕੱਟਾ ਤੁਹਾਨੂੰ ਦਿਖਾ ਰਿਹਾ ਇਹ, ਠੀਕ ਹੈ। ਸੋਹਣੇ ਢਾਂਚੇ ਦਾ ਤੇ ਮੂੰਹ ਮਾ ਸੋਹਣਾ ਕੱਟੇ ਦਾ ਇਹ। ਆ ਲਓ ਦੋਸਤੋ, ਫੇਸ ਕੱਟੇ ਦਾ ਬੜਾ ਸੋਹਣਾ, ਠੀਕ ਹੈ। ਸਿੰਗ ਵੈਸੇ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਇਹਨੇ ਇੱਥੇ ਹੀ ਗੋਲ ਕਰ ਜਾਣਾ, ਠੀਕ ਹੈ ਜੀ। ਬਾਕੀ ਮੂੰਹ ਮੱਥੇ ਦਾ ਬਹੁਤ ਸੋਹਣਾ ਤੇ ਢਾਂਚਾ ਵਗੈਰਾ ਬਹੁਤ ਸੋਹਣਾ, ਗਾਹਾਂ ਸੋਹਣਾ ਮਾਲੀ ਤਿਆਰ ਹੋ ਜਾਣਾ ਜੇ ਸੇਵਾ ਸੁਵਾ ਹੋਊਗੀ। ਟੈਸਟੀਕਲ ਵਗੈਰਾ ਦੋਸਤੋ ਐਨ ਬਿਲਕੁਲ ਪੱਧਰ ਹੀ ਹੈ ਜੀ, ਠੀਕ ਹੈ। ਰੰਗ ਵੈਸੇ ਸਾਰਾ ਲਾਲ ਬੂਰਾ ਸੋਹਣਾ ਰੰਗ ਹੈ। ਅੱਛਾ, ਰੇਟ ਫਿਰ ਇਹਨਾਂ ਦੇ ਇੱਥੋਂ ਕੱਟੇ ਤੋਂ ਸ਼ੁਰੂ ਕਰ, ਕੀ ਰੇਟ ਹੈ ਇਹਦਾ?
ਤੇ ਰੇਟ ਜੀ ਮੰਗਣ ਨੂੰ ਜਿੰਨਾ ਮਰਜ਼ੀ ਮੰਗੀਏ, ਬੱਤੀ ਹਜ਼ਾਰ ਦਾ ਦੇ ਦਾਂਗੇ ਆਪਾਂ।
ਬੱਤੀ ਹਜ਼ਾਰ ਦਾ, ਠੀਕ ਹੈ।
ਹਾਂਜੀ,
ਹੋਰ ਵੀ ਹੋ ਜੂ ਮਾੜਾ ਮੋਟਾ ਵਿੱਚ?
ਹਾਂ ਹਾਂ, ਮਾਨ ਤਾਨ ਕੋਈ ਨਾ ਕਰ ਦਾਂਗੇ ਜਿੰਨਾ ਹੋਇਆ।
ਠੀਕ ਠੀਕ ਹੈ ਦੋਸਤੋ, ਬੱਤੀ ਹਜ਼ਾਰ ਰੇਟ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ, ਠੀਕ ਹੈ। ਅੱਛਾ, ਵਿਚਾਲੇ ਇੱਕ ਮੋਹਰਾ ਨਸਲ ਦੀ ਕੱਟੀ ਆ ਆਪਣੇ ਕੋਲੇ।
ਹਾਂ ਹਾਂ, ਮੋਰਾ ਦੀ ਹੈ ਜੀ।
ਅੱਛਾ, ਇਹਨੂੰ ਲਿਆ ਮਾੜੀ ਜੀ ਬਾਹਰ ਕੱਢ ਕੇ ਮੋਹਰਾ ਨਸਲ ਵਾਲੀ ਨੂੰ। ਦੋਸਤੋ ਮੋਹਰਾ ਨਸਲ ਦੇ ਵਿੱਚ ਹੈ। ਪੂਛ ਜੈਡ ਬਲੈਕ ਹੈ ਕਿ ਹੈਗੇ ਚਿੱਟੇ ਚਿੱਟੇ ਵਾਲ?
ਨਹੀਂ ਨਹੀਂ, ਜੈਡ ਬਲੈਕ ਹੀ ਹੈ ਜੀ।
ਲਿਆ ਦੇਖ ਲਈਏ ਪੂਛ ਪਹਿਲਾਂ। ਦੋਸਤੋ ਜੈਡ ਬਲੈਕ ਹੈ ਜੀ, ਪੂਛ ਸਾਰੀ ਕਾਲੀ ਹੈ ਜੀ, ਠੀਕ ਹੈ। ਬਾਕੀ ਸੋਹਣੇ ਢਾਂਚੇ ਦੀ ਹੈ ਦੋਸਤੋ ਕੱਟੀ, ਸਿੰਗ ਸੁੰਗ ਬੜੇ ਸੋਹਣੇ ਆ, ਮੂੰਹ ਮਾਂ ਦੀ ਲੰਬਾਈ ਚੰਗੀ ਹੈ, ਠੀਕ ਹੈ ਜੀ।
ਤੇ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ। ਵੈਸੇ ਰਾਜੀ ਹੈ ਕੱਟੀ ਇਹ। ਅੱਛਾ, ਇਹਦਾ ਫਿਰ ਰੇਟ ਰੂਟ ਕੀ ਰੱਖਿਆ?
ਇਹਦਾ ਸਤਾਈ ਹਜ਼ਾਰ ਦੀ ਦੇ ਦਾਂਗੇ ਆਪਾਂ।
ਸਤਾਈ ਹਜ਼ਾਰ ਦੀ ਠੀਕ ਹੈ ਨਾ?
ਜਾਇਜ਼ ਰੇਟ ਆ ਇਹਦਾ ਤਾਂ। ਸਤਾਈ।
ਸਤਾਈ ਹਜ਼ਾਰ ਦੋਸਤੋ ਰੇਟ, ਵਿੱਚੋਂ ਮਾਨਤਾਨ ਬਾਈ ਤੋਂ ਕਰਾ ਲਾਂਗੇ, ਠੀਕ ਹੈ। ਜੈਡ ਬਲੈਕ ਕੱਟੀ ਤੁਹਾਨੂੰ ਦਿਖਾ ਰਿਹਾ ਜੀ। ਬਾਕੀ ਮੂੰਹ ਮਾਂ ਦੀ ਬਹੁਤ ਸੋਹਣੀ ਹੈ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ, ਸਿੰਗ ਛੋਟੇ ਦੀ ਹੈ, ਮੂੰਹ ਮਾਂ ਦੀ ਲੰਬਾਈ ਚੰਗੀ ਹੈ, ਧੌਣ ਲੰਮੀ ਹੈ ਤੇ ਬਾਕੀ ਪੁੜੇ ਪੜੇ ਦੋਸਤੋ ਐਨ ਬਿਲਕੁਲ ਚੱਕਵੇਂ ਆ ਜੀ। ਉਮਰੋਂ ਕਿੰਨੀ ਸੀਗੀ, ਵੀਹ ਮਹੀਨੇ?
ਹਾਂ, ਵੀਹ ਕੁ ਮਹੀਨਿਆਂ ਦੀ ਆ।
ਠੀਕ ਹੈ ਦੋਸਤੋ, ਉਮਰੋਂ ਵੀਹ ਮਹੀਨੇ ਆ ਤੇ ਢਾਂਚੇ ਵੀ ਸੋਹਣੀ ਹੈ। ਸਤਾਈ ਹਜ਼ਾਰ ਰੇਟ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਥਣ ਥੁਣ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ ਆ। ਤੇ ਇੱਕ ਤੀਜੇ ਨੰਬਰ ਤੇ ਜਿਹੜੀ ਮੋਹਰਾ ਨਸਲ ਆ, ਨੀਲੀ ਰਾਵੀ ਇਹ ਕਿੰਨੇ ਟਾਈਮ ਦੀ ਹੋ ਗਈ ਹੋਣੀ?
ਨੀਲੀ ਰਾਵੀ ਦੀ ਹੈ। ਇਹ ਵੀ ਵੀਹ ਕੁ ਮਹੀਨਿਆਂ ਦੇ ਨੇੜੇ ਜੇ ਆ।
ਅੱਛਾ, ਬਾਕੀ ਸਿੰਗ ਸੁੰਗ ਦੋਸਤੋ ਇਹਦੇ ਵੀ ਕੁੰਡੇ ਆ। ਇਹਦਾ ਵੀ ਕਢਾ ਗੇੜਾ ਇੱਕ ਖੋਲ ਇਹਨੂੰ ਵੀ। ਦੋਸਤੋ ਵੀਹ ਮਹੀਨੇ ਉਮਰ ਹੈ ਇਸ ਦੀ, ਠੀਕ ਹੈ। ਤੇ ਇਹਦਾ ਫਿਰ ਰੇਟ ਰੂਟ ਕੀ ਸੋਚਿਆ ਬਾਈ? ਰੇਟ ਕੀ ਹੈ ਇਹਦਾ?
ਰੇਟ ਇਹਦਾ ਤੇਤੀ ਹਜ਼ਾਰ ਰੁਪਿਆ।
ਤੇਤੀ ਹਜ਼ਾਰ?
ਹਾਂਜੀ।
ਠੀਕ ਆ ਦੋਸਤੋ, ਇਸ ਝੋਟੀ ਦਾ ਰੇਟ ਤੇਤੀ ਹਜ਼ਾਰ, ਗੋਲ ਸਿੰਗ ਦੀ ਹੈ ਜੀ, ਬਾਕੀ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਠੀਕ ਹੈ ਜੀ। ਵੈਸੇ ਗਾਹਾਂ ਦੁੱਧ ਦੇਣ ਵਾਲੀ ਕੱਟੀ ਬਣੂਗੀ। ਥਣ ਥੁਣ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ ਆ, ਝੋਲੀ ਚੰਗੀ ਆ। ਬਸ ਠੀਕ ਹੈ ਬਾਈ, ਮੋੜ ਦੇ ਮੋੜ ਦੇ। ਬਾਕੀ ਜਿਹੜਾ ਰੰਗ ਰੂੰਗ ਹੈ ਕੱਟੀ ਦਾ ਉਹ ਬਹੁਤ ਸੋਹਣਾ, ਅੱਖਾਂ ਦੋਵੇਂ ਨੀਲੀਆਂ ਦੋਸਤੋ, ਫੇਸ ਕੁਆਲਿਟੀ ਚੰਗੀ ਆ ਤੇ ਸਿੰਗ ਸੁੰਗ ਕਾਫੀ ਗੋਲ ਹੈ। ਉਮਰ ਵੀਹ ਮਹੀਨੇ ਆ ਤੇ ਰੇਟ ਤੇਤੀ ਹਜ਼ਾਰ ਰੁਪਿਆ, ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤਿੰਨੇ ਪਸ਼ੂਆਂ ਦੇ ਵਿੱਚੋਂ ਹੀ ਜਿਹੜਾ ਬਾਈ ਨੇ ਰੇਟ ਦੱਸਿਆ। ਬਾਕੀ ਥਣ ਥੁਣ ਦੋਸਤੋ ਕੱਟੀ ਨੂੰ ਬੜੇ ਕਮਾਲ ਦੇ ਲੱਗੇ ਇਹਨੂੰ, ਠੀਕ ਹੈ। ਤੇਤੀ ਹਜ਼ਾਰ ਰੇਟ ਤੇ ਬਾਕੀ ਮਾਨਤਾਨ ਹੋ ਜਾਊਗਾ। ਦੋਸਤੋ ਤਿੰਨੇ ਜਾਨਵਰ ਤੁਹਾਨੂੰ ਤੋਰ ਫੇਰ ਕੇ ਦਿਖਾਤੇ ਆ ਜੀ। ਜਿਹੜਾ ਜਾਨਵਰ ਤੁਹਾਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਪਸੰਦ ਆਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੁਣ, ਨੰਬਰ ਵਾਈਜ਼ ਤੁਹਾਨੂੰ ਦੱਸਦੇ। ਪਹਿਲੇ ਨੰਬਰ ਤੇ ਕੱਟਾ, ਦੂਜੇ ਨੰਬਰ ਤੇ ਮੋਹਰਾ ਨਸਲ ਵਾਲੀ ਕੱਟੀ ਹੈ ਤੇ ਤੀਜੇ ਨੰਬਰ ਤੇ ਨੀਲੀ ਰਾਵੀ ਹੈ, ਠੀਕ ਹੈ ਜੀ। ਰੇਟ ਦੱਸਦੇ ਆ, ਮਾਨਤਾਨ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।